ਵੇ ਬਾਬਿਓ, ਇੰਨਾ ਪਿਆਰ ਲੋਕਾਂ ਦਾ ਅਮਰ ਸਿੰਘ ਚਮਕੀਲੇ ਲਈ। ਅੱਜ ਤੱਕ ਦੁਨੀਆ ਤੇ ਕਲਾਕਾਰ ਬਹੁਤੇ ਆਏ ਹੋਣੇ, ਪਰ ਉਹਨਾਂ ਦੇ ਤੀਹ ਪੈਂਤੀ ਸਾਲ ਜਾਣ ਤੋਂ ਬਾਅਦ ਵੀ ਉਹੋ ਹੀ ਮੁਹੱਬਤ ਲੋਕ ਉਹਨਾਂ ਨੂੰ ਦੇ ਰਹੇ ਆ, ਕਰ ਰਹੇ ਆ। ਤੇ ਇਸ ਬੰਦੇ ਨੇ ਇੱਕ ਬੜੀ ਵੱਡੀ ਗੱਲ ਕਹਿ ਦਿੱਤੀ ਜਿਹੜੀ ਕੋਈ ਵੀ ਨਹੀਂ ਕਹਿ ਸਕਦਾ। ਕਹਿੰਦਾ ਜੇ ਰੱਬ ਇਹ ਕਹੇ ਕਿ ਤੈਨੂੰ ਲੈ ਜਾਣਾ ਤੇ ਚਮਕੀਲੇ ਨੂੰ ਵਾਪਸ ਕਰ ਦਊਂਗਾ, ਤੇ ਕਹਿੰਦਾ ਮੈਂ ਖੁਸ਼ੀ-ਖੁਸ਼ੀ ਕਹੂੰਗਾ ਵੀ ਅਮਰ ਸਿੰਘ ਚਮਕੀਲੇ ਨੂੰ ਫਿਰ ਭੇਜ ਇਸ ਦੁਨੀਆ ਤੇ, ਤੇ ਤੂੰ ਮੈਨੂੰ ਲੈ ਜਾ, ਮੇਰਾ ਕੀ ਆ, ਮੈਂ ਜਿਹਨੂੰ ਚਾਹੁੰਦਾ ਆ, ਮੈਂ ਜਿਹਨੂੰ ਪਸੰਦ ਕੀਤਾ ਜਿਸ ਕਲਾਕਾਰ ਨੂੰ, ਜੇ ਉਹ ਮੇਰੇ ਕਰਕੇ ਦੁਨੀਆ ਤੇ ਆ ਜਾਵੇ ਤੇ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਦੇਖੋ, ਇੰਨੀ ਮੁਹੱਬਤ ਲੋਕ ਚਮਕੀਲੇ ਦੇ ਗੀਤਾਂ ਨੂੰ ਕਰਦੇ ਸੀ। ਜਿਹੜੇ ਚਮਕੀਲੇ ਦੇ ਅਖਾੜਿਆਂ ਦੇ ਨਾਲ, ਪ੍ਰੋਗਰਾਮਾਂ ਦੇ ਨਾਲ ਉਹਨਾਂ ਦਿਨਾਂ 'ਚ ਜੁੜੇ, ਉਹ ਅੱਜ ਤੱਕ ਅਮਰਜੋਤ ਤੇ ਚਮਕੀਲਾ ਜੀ ਨਾਲ ਜੁੜੇ ਹੋਏ ਨੇ। ਉਹ ਕਦੇ ਵੀ ਇਸ ਗੱਲ ਤੋਂ ਮੁਨਕਰ ਨਹੀਂ ਹੋਏ ਤੇ ਉਹਨਾਂ ਨੇ ਕਦੇ ਭੰਡੀ ਪ੍ਰਚਾਰ ਨਹੀਂ ਕੀਤਾ, ਉਹ ਕਦੇ ਬਦਲੇ ਨਹੀਂ, ਉਹ ਉੱਥੇ ਹੀ ਖੜ੍ਹੇ ਆ। ਚਮਕੀਲੇ ਲਈ ਲੱਖ ਲੋਕ ਬੁਰਾਈਆਂ ਕਰ ਲੈਣ, ਲੱਖ ਚਮਕੀਲੇ ਨੂੰ ਮਾੜਾ ਕਹਿ ਲੈਣ, ਚਮਕੀਲੇ ਨੂੰ ਚਾਹੁਣ ਵਾਲਿਆਂ ਨੇ ਕਦੇ ਬੁਰਾਈ ਨਹੀਂ ਕੀਤੀ। ਤੇ ਇੱਕ ਇਹਨਾਂ ਦਾ ਪੱਖ ਹੋਰ ਵੀ ਹੈ ਚਮਕੀਲੇ ਨੂੰ ਚਾਹੁਣ ਵਾਲਿਆਂ ਦਾ, ਤੇ ਜੇ ਕੋਈ ਮਾੜਾ ਮੂੜਾ ਕਹਿੰਦਾ ਉਹ ਕਹੀ ਜਾਵੇ, ਇਹ ਬਹੁਤੀਆਂ ਗਾਲਾਂ, ਮਾੜਾ ਭਾਸ਼ਾ, ਭੱਦਰ ਭਾਸ਼ਾ ਕਦੇ ਵਰਤਦੇ ਨਹੀਂ ਹੈਗੇ। ਬਸ ਇਹ ਆਪਣਾ ਇਹਨਾਂ ਨੇ ਇੱਕ ਏਮ ਰੱਖਿਆ ਆ ਵੀ ਹਾਂ, ਸਾਨੂੰ ਚਮਕੀਲਾ ਚੰਗਾ ਲੱਗਦਾ, ਸਾਡੇ ਲਈ ਵਧੀਆ ਆ, ਅਸੀਂ ਉਹਨੂੰ ਪਸੰਦ ਕਰਦੇ ਹਾਂ, ਅਸੀਂ ਆਪਣੀ ਗੱਲ ਰੱਖਣੀ ਆ। ਬਸ ਜੇ ਕੋਈ ਮਾੜਾ ਕਹਿੰਦਾ ਕਹੀ ਜਾਵੇ, ਦੂਜੇ ਪਾਸੇ ਨੂੰ ਮੂੰਹ ਕਰਕੇ ਲੰਘ ਜਾਂਦੇ ਆ। ਇਹ ਚਮਕੀਲੇ ਦੇ ਫੈਨਾਂ ਦੀ ਇੱਕ ਬਹੁਤ ਵੱਡੀ ਖਾਸੀਅਤ ਆ ਤੇ ਇਸ ਬੰਦੇ ਨੇ ਜਿਹੜੀ ਇਹ ਗੱਲ ਕਹੀ ਬਹੁਤ ਵੱਡੀ ਗੱਲ ਆ। ਦੋਸਤੋ, ਤੁਸੀਂ ਕਮੈਂਟ ਵੀ ਜ਼ਰੂਰ ਕਰਿਓ ਇਸ ਬੰਦੇ ਲਈ, ਇੰਨਾ ਪਿਆਰ ਕਰਦਾ ਅਮਰ ਸਿੰਘ ਚਮਕੀਲੇ ਨੂੰ, ਤੇ ਲਾਈਕ ਵੀ ਵੀਡੀਓ ਨੂੰ ਕਰ ਦਿਓ।